ਤੇ ਉਹ ਕਾਨੂੰਨ ਕੀ ਨੇ? ਇੱਕ ਤਾਂ FIR ਜਿਹੜੀ ਆਪਾਂ ਬਹੁਤ ਜਲਦੀ ਕਟਵਾਉਂਦੇ ਹੁੰਦੇ ਸੀ। ਇਹ ਬਹੁਤ ਘਟੀਆ ਕਾਨੂੰਨ ਨੇ। ਸਰਕਾਰ ਆਪਦੇ ਖਾਤਰ ਸਾਰੇ ਕਾਨੂੰਨ ਬਣਾ ਰਹੀ ਆ, ਲੋਕਾਂ ਨੂੰ ਨਜਾਇਜ਼ ਤੰਗ ਕਰਨੇ, ਗੁਲਾਮੀ ਵੱਲ ਧਕੇਲ ਰਹੀ ਆ। ਬੇਸ਼ੱਕ 15 ਅਗਸਤ ਆ, ਪਰ ਸਰਕਾਰ ਅੱਜ ਗੁਲਾਮੀ ਵਾਲੇ ਕਾਨੂੰਨ ਲਿਆ ਕੇ ਲੋਕਾਂ ਨੂੰ ਗੁਲਾਮ ਕਰਨਾ ਚਾਹੁੰਦੀ ਹੈ।
ਕਿੰਨੇ ਕੁ ਟਰੈਕਟਰਾਂ ਦਾ ਕਾਫਲਾ ਬਾਈ ਜੀ ਹੈਗਾ ਨਾਲ?
ਇਹ ਅਸੀਂ ਨੀਲੋਂ ਦੇ ਪੁਲ ਤੇ ਕਾਊਂਟਿੰਗ ਹੋਈ ਸਾਡੀ 1000 ਤੋਂ ਪਲੱਸ ਟਰੈਕਟਰ ਦੇ।
ਕਿਹੜੀਆਂ ਬਾਈ ਜੀ ਮੇਨ ਮੰਗਾਂ ਨੇ ਜਿਸ ਨੂੰ ਲੈ ਕੇ ਅੱਜ ਟਰੈਕਟਰ ਮਾਰਚ ਦਾ ਸੱਦਾ ਦਿੱਤਾ ਗਿਆ ਸੀ ਤੇ ਟਰੈਕਟਰ ਮਾਰਚ?
ਤਾਂ BSNN 9 ਦੇ ਉੱਤੇ ਜਿਹੜੇ ਕਾਨੂੰਨ ਲਿਆਂਦੇ ਗਏ ਨੇ, ਜਿਹੜੇ ਆਮ ਪਬਲਿਕ ਦੀ ਇੱਕ ਗੁਲਾਮੀ ਖੋਹਣ, ਸੌਰੀ, ਆਜ਼ਾਦੀ ਖੋਹਣ ਵਾਸਤੇ, ਗੁਲਾਮ ਕਰਨ ਵਾਸਤੇ ਨੇ, ਤੇ ਉਹਨਾਂ ਦਾ ਅਸੀਂ ਅੱਜ ਵਿਰੋਧ ਕੀਤਾ ਤੇ ਉਹਨਾਂ ਦੀਆਂ ਅਸੀਂ ਕਾਪੀਆਂ ਫੂਕੀਆਂ ਜਾ ਰਹੀਆਂ ਨੇ। 15 ਦਿਨ ਕਰ ਦਿੱਤਾ ਗਿਆ ਵੀ 15 ਦਿਨ ਤੱਕ SHO ਚਾਹੇ ਮਤਲਬ FI ਕੱਟੇ ਚਾਹੇ ਨਾ ਕੱਟੇ, ਉਹਦੀ ਮਨਮਰਜ਼ੀ ਹੋਊਗੀ। ਹੁਣ ਇਹ ਕਰ ਦਿੱਤਾ ਗਿਆ ਵੀ ਉਹ ਜੇ ਜ਼ਮਾਨਤ ਵੀ ਮਿਲ ਜਾਂਦੀ ਆ ਤਾਂ ਵੱਧ ਸਜ਼ਾ ਮੁਤਾਬਕ ਉਸ ਨੂੰ 3 ਮਹੀਨੇ ਤੱਕ ਦੁਬਾਰਾ 'ਚ ਹੀ ਬਿਨਾਂ ਦੱਸੇ ਰਿਮਾਂਡ ਲਿਆ ਜਾ ਸਕਦਾ।
ਤੇ ਹੁਣ ਇਹਨਾਂ ਨੇ ਇਹੋ ਜਿਹਾ ਕਰਤਾ ਵੀ ਇਹ ਪ੍ਰਸ਼ਾਸਨ ਦੀ ਮਰਜ਼ੀ ਆ, Police ਅਧਿਕਾਰੀਆਂ ਦੀ, ਵੀ ਉਹਨੂੰ ਭੇਜਣਾ ਜਾਂ 90 ਦਿਨ ਉਹਦੇ ਤੋਂ ਇਨਵੈਸਟੀਗੇਸ਼ਨ ਦੇ ਨਾਂ ਤੇ ਉਹਦੀ ਥਾਣੇ 'ਚ ਹੀ ਉਹਨੂੰ ਰੱਖਣਾ।
ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦੀਪਕ ਚਾਨਾ ਸਵਾਗਤ ਕਰਦਾ। ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਵੱਲੋਂ 15 ਅਗਸਤ ਵਾਲੇ ਦਿਨ ਆਪਣੀਆਂ ਮੰਗਾਂ ਨੂੰ ਲੈ ਕੇ ਟਰੈਕਟਰ ਮਾਰਚ ਦਾ ਸੱਦਾ ਦਿੱਤਾ ਗਿਆ ਸੀ। ਤਾਂ ਮਾਛੀਵਾੜਾ ਸਾਹਿਬ ਦੇ ਵਿੱਚ ਮੌਜੂਦ ਆ, ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੱਕ ਟਰੈਕਟਰ ਮਾਰਚ ਕੀਤਾ ਜਾ ਰਿਹਾ ਹੈ ਇੱਕ ਲੰਬੇ ਕਾਫਲੇ ਦੇ ਨਾਲ। ਸੰਯੁਕਤ ਕਿਸਾਨ ਮੋਰਚੇ ਦੇ ਜਿਹੜੇ ਆਗੂ ਹੋਣ ਜਾਏ ਹੋ, ਉਹਨਾਂ ਦੇ ਵੱਲੋਂ ਟਰੈਕਟਰ ਮਾਰਚ ਕੀਤਾ ਜਾ ਰਿਹਾ ਹੈ, ਜਿਹੜਾ ਕਿ ਨੀਲੋਂ ਪੁਲ ਤੋਂ ਲੈ ਕੇ ਸ਼ੁਰੂ ਹੋਇਆ ਸੀਗਾ। ਨੀਲੋਂ ਪੁਲ ਤੋਂ ਸ਼ੁਰੂ ਹੋ ਕੇ ਸਮਰਾਲਾ ਸ਼ਹਿਰ ਦੇ ਵਿੱਚੋਂ ਹੁੰਦਾ ਹੋਇਆ ਮਾਛੀਵਾੜਾ ਸਾਹਿਬ ਦੇ ਵਿੱਚ ਪਹੁੰਚਿਆ। ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਇੱਕ ਲੰਬਾ ਕਾਫਲਾ ਜਿਹੜਾ ਹੈ ਟਰੈਕਟਰਾਂ ਦਾ, ਤੁਹਾਨੂੰ ਜਿਹੜੀ ਵੀ ਸੜਕ ਦੇ ਉੱਤੇ ਸਾਹਮਣੇ ਤੁਹਾਨੂੰ ਟਰੈਕਟਰ ਹੀ ਟਰੈਕਟਰ ਨਜ਼ਰ ਆ ਰਹੇ ਹੋਣਗੇ। ਇੱਕ ਵੱਡੇ ਕਾਫਲੇ ਦੇ ਨਾਲ ਜਿਹੜਾ ਟਰੈਕਟਰ ਮਾਰਚ ਕੀਤਾ ਜਾ ਰਿਹਾ। ਗੱਲਬਾਤ ਕਰਨ ਦੀ ਵੀ ਅਸੀਂ ਕੋਸ਼ਿਸ਼ ਕਰਦੇ ਹਾਂ। ਸਿੱਧੂਪੁਰ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਟਰੈਕਟਰ ਮਾਰਚ ਕੀਤਾ ਜਾ ਰਿਹਾ ਸੀਗਾ ਬਾਈ ਜੀ, ਟਰੈਕਟਰ ਮਾਰਚ ਦਾ ਅੱਜ ਸੱਦਾ ਦਿੱਤਾ ਗਿਆ ਸੀ ਪੂਰੇ ਭਾਰਤ ਦੇ ਵਿੱਚ, ਕਿਸ ਜਗ੍ਹਾ ਦੇ ਉੱਤੋਂ ਸਟਾਰਟ ਹੋਇਆ ਸੀਗਾ ਇਹ?
ਇਹ ਅਸੀਂ ਸਾਡੇ ਬਲਾਕ ਦੋਰਾਹੇ ਤੋਂ ਦਮਦਮਾ ਸਾਹਿਬ ਗੁਰਦੁਆਰੇ ਤੋਂ ਹੋਇਆ ਸੀ, ਛੇਵੀਂ ਪਾਤਸ਼ਾਹੀ ਇਤਿਹਾਸਕ ਗੁਰਦੁਆਰਾ, ਉੱਥੋਂ ਸਟਾਰਟ ਹੋ ਕੇ ਇਹ ਸਮਰਾਲੇ ਤੋਂ ਹੁੰਦਾ ਹੋਇਆ ਰਾਮਪੁਰ ਸਮਰਾਲਾ ਤੇ ਮਾਛੀਵਾੜਾ ਸਾਹਿਬ ਅੱਜ ਗੁਰੂਆਂ ਦੀ ਧਰਤੀ ਤੇ ਪਹੁੰਚੇ ਨੇ ਜੀ।
ਕਿੰਨੇ ਕੁ ਟਰੈਕਟਰਾਂ ਦਾ ਕਾਫਲਾ ਬਾਈ ਜੀ ਹੈਗਾ ਨਾਲ?
ਇਹ ਅਸੀਂ ਨੀਲੋਂ ਦੇ ਪੁਲ ਤੇ ਕਾਊਂਟਿੰਗ ਹੋਈ ਸਾਡੀ 1000 ਤੋਂ ਪਲੱਸ ਟਰੈਕਟਰ ਦੇ ਅਤੇ ਸਾਡੇ ਸੀਗਾ ਜਾਣੀ ਜਦ ਉਸ ਟਾਈਮ ਰਿਪੋਰਟ ਸੀ।
ਕਿਹੜੀਆਂ ਬਾਈ ਜੀ ਮੇਨ ਮੰਗਾਂ ਨੇ ਜਿਸ ਨੂੰ ਲੈ ਕੇ ਅੱਜ ਟਰੈਕਟਰ ਮਾਰਚ ਦਾ ਸੱਦਾ ਦਿੱਤਾ ਗਿਆ ਸੀ ਤੇ ਟਰੈਕਟਰ ਮਾਰਚ ਕੀਤਾ ਗਿਆ?
ਮੰਗਾਂ ਇਹੀ ਨੇ ਜਿਹੜੀਆਂ BSN ਤਾਂ BSN 9 ਦੇ ਉੱਤੇ ਜਿਹੜੇ ਕਾਨੂੰਨ ਲਿਆਂਦੇ ਗਏ ਨੇ, ਜਿਹੜੇ ਆਮ ਪਬਲਿਕ ਦੀ ਇੱਕ ਗੁਲਾਮੀ ਖੋਹਣ, ਸੌਰੀ, ਆਜ਼ਾਦੀ ਖੋਹਣ ਵਾਸਤੇ, ਗੁਲਾਮ ਕਰਨ ਵਾਸਤੇ ਨੇ, ਤੇ ਉਹਨਾਂ ਦਾ ਅਸੀਂ ਅੱਜ ਵਿਰੋਧ ਕੀਤਾ ਤੇ ਉਹਨਾਂ ਦੀਆਂ ਅਸੀਂ ਕਾਪੀਆਂ ਫੂਕੀਆਂ ਜਾ ਰਹੀਆਂ ਨੇ। ਤੇ ਉਹ ਕਾਨੂੰਨ ਕੀ ਨੇ? ਇੱਕ ਤਾਂ FIR ਜਿਹੜੀ ਆਪਾਂ ਬਹੁਤ ਜਲਦੀ ਕਟਵਾਉਂਦੇ ਹੁੰਦੇ ਸੀ ਵੀ ਜਾਂ ਛੇਤੀ ਛੇਤੀ ਜਿੰਨੀ ਕੱਟੀ ਜਾਵੇ, ਜਿੰਨਾ ਉਹਦੇ ਵਿੱਚ ਗੈਪ ਪੈ ਜੇ ਉਨਾ ਉਹਦੇ ਵਿੱਚ ਸ਼ੰਕਾ ਪੈਦਾ ਹੋ ਜਾਂਦੀ ਸੀ ਵੀ ਇਹਦੇ ਵਿੱਚ ਕੋਈ ਗੱਲਬਾਤ ਆ ਜਾਂ ਬਣਾਉਟੀ ਤਾਂ ਨਹੀਂ, ਕੋਈ ਜਾਣ ਬੁੱਝ ਕੇ ਕੁਛ ਕੀਤਾ ਆ। ਹੁਣ ਉਹਦਾ ਸਮਾਂ ਜਿਹੜਾ ਵਧਾ ਕੇ 15 ਦਿਨ ਕਰ ਦਿੱਤਾ ਗਿਆ ਵੀ 15 ਦਿਨ ਤੱਕ SHO ਚਾਹੇ ਮਤਲਬ FI ਕੱਟੇ ਚਾਹੇ ਨਾ ਕੱਟੇ, ਉਹਦੀ ਮਨਮਰਜ਼ੀ ਹੋਊਗੀ। ਦੂਜੀ ਗੱਲ, ਜਦ ਕੋਈ ਕਿਸੇ ਤੇ ਪਰਚਾ ਦਰਜ ਹੋ ਜਾਂਦਾ ਜਾਂ ਕੇਸ ਬਣ ਜਾਂਦਾ ਸੀ, ਕੇਸ ਬਣਨ ਤੋਂ ਬਾਅਦ ਉਸ ਤੋਂ ਬਾਅਦ ਕੀ ਹੁੰਦਾ ਸੀ, ਉਹਨੂੰ ਜ਼ਮਾਨਤ ਮਿਲ ਜਾਂਦੀ, ਰਿਮਾਂਡ ਤੋਂ ਬਾਅਦ ਕੋਰਟ 'ਚ ਪੇਸ਼ ਕਰਕੇ ਜ਼ਮਾਨਤ ਮਿਲ ਜਾਂਦੀ, ਜ਼ਮਾਨਤ ਮਿਲਣ ਤੋਂ ਬਾਅਦ ਉਹ ਘਰੇ ਆ ਜਾਂਦੀ। ਘਰੇ ਆਉਣ ਤੋਂ ਬਾਅਦ ਹੁਣ ਇਹ ਕਰ ਦਿੱਤਾ ਗਿਆ ਵੀ ਉਹ ਜੇ ਜ਼ਮਾਨਤ ਵੀ ਮਿਲ ਜਾਂਦੀ ਆ ਤਾਂ ਵੱਧ ਸਜ਼ਾ ਮੁਤਾਬਕ ਉਸ ਨੂੰ 3 ਮਹੀਨੇ ਤੱਕ ਦੁਬਾਰਾ 'ਚ ਹੀ ਬਿਨਾਂ ਦੱਸੇ ਰਿਮਾਂਡ ਲਿਆ ਜਾ ਸਕਦਾ ਔਰ ਉਹਨੂੰ ਗ੍ਰਿਫਤਾਰੀ ਕੀਤੀ ਜਾ ਸਕਦੀ ਆ, ਇਨਵੈਸਟੀਗੇਸ਼ਨ ਕੀਤੀ ਜਾ ਸਕਦੀ ਆ। ਤਾਂ ਇਹਦਾ ਮਤਲਬ ਵੀ ਜੇ ਕੋਈ ਬੰਦਾ ਸਰਕਾਰ ਹੁੰਦਾ ਮਤਲਬ ਗ੍ਰਿਫਤਾਰ ਕਰ ਲੈਂਦੀ ਆ, ਜਿਵੇਂ ਨਵਦੀਪ ਆਪਣਾ ਲਵੇੜੇ ਵਾਲਾ ਸੀਗਾ, ਉਹਨੂੰ ਕਰਕੇ ਜੇ ਉਹਨੇ ਅੰਦਰਲੀ ਗੱਲ ਆਪਣੀ ਦੱਸੀ ਵੀ ਮੇਰੇ ਨਾਲ ਕੀ ਕੀ ਹੱਡ ਬੀਤੀ ਹੋਈ, ਤਾਂ ਇਹਦਾ ਮਤਲਬ Police ਉਹਦਾ ਦਬਾਅ ਰੱਖੂਗੀ ਵੀ ਉਹਦਾ ਬੋਲਣ ਦਾ ਹੱਕ ਵੀ ਮਤਲਬ ਇਸ ਤਰੀਕੇ ਤੋਂ ਖੋਹਿਆ ਜਾ ਰਿਹਾ, ਇਹ ਆਜ਼ਾਦੀ ਖੋਹੀ ਜਾ ਰਹੀ ਆ। ਤਾਂ ਇੱਕ ਹੋਰ ਬਹੁਤ ਵੱਡੀ ਮਾੜੀ ਗੱਲ ਆ, ਜਿਹੜੀ ਸਰਕਾਰ ਦੇ ਖਿਲਾਫ ਅੰਦੋਲਨ ਚੱਲ ਰਿਹਾ ਗਲਤ ਨੀਤੀਆਂ ਦੇ ਖਿਲਾਫ, ਤਾਂ ਜਿਹੜੇ ਬੰਦੇ ਉਹਦਾ ਵਿਰੋਧ ਕਰਨਗੇ, ਆਵਾਜ਼ ਉਠਾਉਂਦੇ ਨੇ, ਤਾਂ ਇਹਨਾਂ ਨੇ ਉਹ ਕਾਨੂੰਨ ਬਣਾਤਾ ਵੀ ਸਰਕਾਰ ਦੇ ਔਰ ਦੇਸ਼ ਦੇ ਖਿਲਾਫ ਜੇ ਕੋਈ ਬੋਲੂਗਾ ਤਾਂ ਉਹਦੇ ਉੱਤੇ ਸੰਗੀਨ ਧਾਰਾਵਾਂ ਲਾ ਕੇ ਉਹਦੀ ਪ੍ਰਾਪਰਟੀ ਕੁਰਕ ਕੀਤੀ ਜਾਊਗੀ। ਤਾਂ ਇਹੋ ਜਿਹੀਆਂ ਸੰਗੀਨ ਧਾਰਾਵਾਂ ਲਾ ਕੇ ਉਹਨੂੰ ਮਤਲਬ ਜੇਲ੍ਹ 'ਚ ਸੁੱਟਿਆ ਵੀ ਜਾ ਸਕਦਾ। ਤਾਂ ਇਹ ਅਸੀਂ ਕਾਨੂੰਨਾਂ ਦਾ ਵਿਰੋਧ ਕਰਦੇ ਹਾਂ। ਤਾਂ ਇਹ ਬਹੁਤ ਘਟੀਆ ਕਾਨੂੰਨ ਨੇ, ਸਰਕਾਰ ਆਪਦੇ ਖਾਤਰ ਸਾਰੇ ਕਾਨੂੰਨ ਬਣਾ ਰਹੀ ਆ, ਲੋਕਾਂ ਨੂੰ ਨਜਾਇਜ਼ ਤੰਗ ਕਰਨੇ, ਗੁਲਾਮੀ ਵੱਲ ਧਕੇਲ ਰਹੀ ਆ। ਬੇਸ਼ੱਕ 15 ਅਗਸਤ ਆ, ਪਰ ਸਰਕਾਰ ਅੱਜ ਗੁਲਾਮੀ ਵਾਲੇ ਕਾਨੂੰਨ ਲਿਆ ਕੇ ਲੋਕਾਂ ਨੂੰ ਗੁਲਾਮ ਕਰਨਾ ਚਾਹੁੰਦੀ ਆ। ਅਸੀਂ ਇਹਦਾ ਡਟ ਕੇ ਵਿਰੋਧ ਕਰਦੇ ਹਾਂ। ਅੱਜ ਕਾਨੂੰਨਾਂ ਦੀਆਂ ਇਹਨਾਂ ਕਾਪੀਆਂ ਫੂਕਣ ਆ ਰਹੇ ਹਾਂ ਤੇ ਅਸੀਂ 3 ਸ਼ਹਿਰਾਂ ਦੇ ਵਿੱਚ ਇਹ ਪ੍ਰੋਗਰਾਮ ਕੀਤਾ।
ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਕਿਸਾਨ ਭਰਾਵਾਂ ਦਾ ਨਾਲ, ਕਿੰਨੇ ਕੁ ਜੁੜੇ ਨੇ ਨਾਲ ਜ਼ਿਆਦਾ?
ਦੇਖੋ ਜੀ, ਲੋਕ ਜਾਗਰੂਕ ਨੇ, ਇਹੋ ਜਿਹੀ ਗੱਲ ਨਹੀਂ, ਪਰ ਸਾਡੇ ਮਾੜੇ ਜਿਹੇ ਮੈਸੇਜ ਦੇ ਉੱਤੇ ਹਜ਼ਾਰਾਂ ਟਰੈਕਟਰ ਕੱਢ ਕੇ ਲੈ ਕੇ ਆਉਣਾ, ਇਹ ਲੁਧਿਆਣੇ ਦੇ ਵਿੱਚ 2 ਜਗ੍ਹਾ ਹੋ ਰਿਹਾ ਤੇ ਦੂਜੇ ਪਾਸੇ ਵੀ ਸਾਡਾ 3 ਬਲਾਕਾਂ ਦਾ ਪ੍ਰੋਗਰਾਮ ਆ ਉਹ, ਤੇ ਉੱਥੇ ਵੀ ਭਾਰੀ ਇਕੱਠ ਦੱਸਿਆ ਜਾ ਰਿਹਾ। ਤੇ ਜਿੰਨੀ ਕੁ ਮੇਰੀ ਗੱਲਬਾਤ ਹੋਈ ਤਾਂ ਲੋਕ ਆਪ ਮੁਹਾਰੇ ਆ ਰਹੇ ਨੇ। ਬੇਸ਼ੱਕ ਅੱਜ ਸ਼ੰਭੂ ਬਾਰਡਰ ਤੇ ਮੋਰਚਾ ਚੱਲਦਾ, ਇੱਕ ਵਿੱਚੇ ਜੇ ਅਫਵਾਹ ਆਈ ਵੀ ਕੁਛ ਨਹੀਂ ਬੰਦੇ, ਠੀਕ ਆ, ਅਸੀਂ ਹੈ ਤਾਂ ਆਖਰ ਨੂੰ ਕਿਸਾਨ ਆ, ਸਾਡੀਆਂ ਮਜਬੂਰੀਆਂ, ਅਸੀਂ ਝੋਨਾ ਲਾਉਣਾ, ਝੋਨਾ ਲਾਉਣ ਤੋਂ ਬਾਅਦ ਵਿਹਲੇ ਹੋ ਕੇ ਅਸੀਂ ਇਹੀ ਕੰਮ ਤੇ ਆ। ਜਿਹੜੇ ਸਾਨੂੰ ਕਿਹਾ ਜਾਂਦਾ ਵੀ ਤਾਂ ਕਿਸਾਨ ਨਹੀਂ, ਅੱਤਵਾਦੀ ਨੇ ਜੀ, ਇਹ ਵੱਖਵਾਦੀ ਨੇ ਜੀ, ਇਹ ਖਾਲਿਸਤਾਨੀ ਨੇ, ਇਹ ਸਾਰੀਆਂ ਗੱਲਾਂ ਤੇ ਅਸੀਂ ਦਿਖਾਤਾ ਅੱਜ ਵੀ ਅਸੀਂ ਕਿਸਾਨ ਆ। ਤੇ ਜਿਹੜਾ ਪਿਛਲੇ ਸਮੇਂ ਜਿਵੇਂ ਸਰਕਾਰ ਨੇ ਕੰਕਰੀਟ ਦੀਆਂ ਕੰਧਾਂ ਕਰਕੇ ਸਾਨੂੰ ਰੋਕਿਆ ਗਿਆ। ਤਾਂ ਸਾਡਾ ਮਤਲਬ ਇੱਕ ਰਾਜਧਾਨੀ 'ਚ ਜਾਣਾ, ਆਪਣੀਆਂ ਮੰਗਾਂ ਨੂੰ ਯਾਦ ਕਰਾਉਣਾ, ਮੰਨੀਆਂ ਹੋਈਆਂ ਮੰਗਾਂ ਨੂੰ ਯਾਦ ਕਰਾਉਣਾ, ਤਾਂ ਉਹਦੇ ਉੱਤੇ ਇੰਨਾ ਅੰਨ੍ਹਾ ਤਸ਼ੱਦਦ ਕੀਤਾ ਗਿਆ ਵੀ ਗੋਲੀਆਂ ਮਾਰ ਦਿੱਤੀਆਂ ਗਈਆਂ। ਤਾਂ ਬਾਅਦ ਵਿੱਚ ਇਹ ਕਹਿੰਦਾ ਵੀ ਇਹ ਤਾਂ ਜੀ ਇਹ ਹਰਿਆਣੇ 'ਚ ਸੀ, ਜੇ ਹਰਿਆਣੇ 'ਚ ਸੀ ਤਾਂ ਅਸੀਂ ਪਾਕਿਸਤਾਨ ਤਾਂ ਹੀ ਗਏ ਜਾ ਰਹੇ ਸੀ, ਅਸੀਂ ਆਪਣੇ ਭਾਰਤ ਦੇਸ਼ ਵਿੱਚ ਜਾ ਰਹੇ ਹਾਂ, ਹਰਿਆਣਾ ਵੀ ਤਾਂ ਸਾਡਾ, ਹਰਿਆਣੇ ਦੇ ਵੀ ਕਿਸਾਨੀ ਨੇ। ਤਾਂ ਉੱਥੇ ਗੋਲੀਆਂ ਮਾਰੀਆਂ ਗਈਆਂ, ਸਾਡੇ ਸ਼ੁਭਕਰਨ ਨੂੰ ਸ਼ਹੀਦ ਕਰ ਦਿੱਤਾ ਗਿਆ। ਸਾਡੇ ਬਹੁਤ ਸਾਰੇ ਕਿਸਾਨਾਂ ਦੇ ਅੱਖਾਂ ਦੀ ਨਿਗਾਹ ਜਾ ਚੁੱਕੀ ਆ, ਕੰਨਾਂ ਦੇ ਪਰਦੇ ਜਾ ਚੁੱਕੇ ਨੇ, ਕਈਆਂ ਦੇ ਕੰਨ ਉੜ ਚੁੱਕੇ ਨੇ, ਤਾਂ ਹੋਰ ਬਹੁਤ ਤਰ੍ਹਾਂ ਦੇ ਫ੍ਰੈਕਚਰ ਆਏ ਹੋਏ ਨੇ। ਤਾਂ ਅਸੀਂ ਉਸ ਚੀਜ਼ ਦਾ ਵੀ ਵਿਰੋਧ ਕਰਦੇ ਹਾਂ। ਅਸੀਂ ਦਿੱਲੀ ਜਾਣਾ ਚਾਹੁੰਦੇ ਹਾਂ, ਅਸੀਂ ਸਰਕਾਰ ਨੂੰ ਆਪਣੀਆਂ ਮੰਗਾਂ ਦੱਸਣੀਆਂ ਚਾਹੁੰਦੇ ਹਾਂ, ਪਰ ਸਰਕਾਰ ਉੱਥੇ ਰੋਕ ਕੇ ਸਾਨੂੰ ਮਤਲਬ ਗੋਲਾਬਾਰੀ, ਐਕਸਪਾਇਰ ਡੇਟ ਦੇ ਜਿਹੜੇ ਅੱਥਰੂ ਗੈਸ ਦੇ ਗੋਲੇ ਸੁੱਟੇ ਗਏ, ਜਿਹੜੇ ਦੁਸ਼ਮਣਾਂ ਦੇ ਉੱਤੇ ਵਾਰ ਕੀਤੇ ਜਾਂਦੇ ਨੇ, ਉਹ ਸਾਡੇ ਤੇ ਹਥਿਆਰ ਸਾਡੇ ਉੱਤੇ ਆਪਦੇ ਹੀ ਨਾਗਰਿਕਾਂ ਉੱਤੇ ਚਲਾਏ ਗਏ। ਅੱਗੇ ਕੀ ਹੁੰਦਾ ਸੀ, ਅੱਗੇ ਜਦ ਨਾ ਕੋਈ ਉੱਚ ਅਧਿਕਾਰੀ ਨੂੰ, ਮਤਲਬ ਇੰਸਪੈਕਟਰ ਤੋਂ ਉੱਪਰ ਵਾਲੇ ਦੇ ਉੱਤੇ ਕਾਰਵਾਈ ਕਰਨੀ ਹੁੰਦੀ ਸੀ, ਕਰਵਾਉਣੀ ਹੁੰਦੀ ਸੀ ਕਾਨੂੰਨੀ ਤੌਰ ਦੇ ਉੱਤੇ, ਤਾਂ ਉੱਪਰਲੇ ਉੱਚ ਅਧਿਕਾਰੀਆਂ ਤੋਂ ਪਰਮਿਸ਼ਨ ਲੈਣੀ ਪੈਂਦੀ ਸੀ। ਹੁਣ ਇਹਨਾਂ ਨੇ ਉਹ ਕਾਨੂੰਨ ਨੂੰ ਬਦਲ ਕੇ ਜੇ ਕੋਈ ਸਿਪਾਹੀ ਵੀ ਮਤਲਬ ਗੋਲੀ ਚਲਾਉਂਦਾ ਸਾਡੇ ਨਿਹੱਥੇ ਕਿਸਾਨਾਂ ਦੇ ਉੱਤੇ ਜਾਂ ਕਿਸੇ ਪ੍ਰੋਟੈਸਟ ਕਰਨ ਵਾਲੇ ਅੰਦੋਲਨਕਾਰੀਆਂ ਦੇ ਉੱਤੇ, ਤਾਂ ਉਹਨਾਂ ਦੀ ਵੀ ਪਰਮਿਸ਼ਨ ਸਾਨੂੰ ਸਰਕਾਰ ਦੇ ਉੱਚ ਅਧਿਕਾਰੀਆਂ ਤੋਂ ਲੈਣੀ ਪਊਗੀ। ਵੀ ਇਹਦਾ ਮਤਲਬ ਥੱਲੇ ਵਾਲੇ ਸਿਪਾਹੀ ਨੂੰ ਵੀ ਕੋਈ ਡਰ ਨਹੀਂ, ਜਿਵੇਂ ਮਰਜ਼ੀ ਅੰਦੋਲਨ ਜੀਵੀਆਂ 'ਤੇ ਗੋਲੀ ਚਲਾਵੇ, ਜਿੰਨੇ ਮਰਜ਼ੀ ਬੰਦੇ ਮਾਰੇ, ਤਾਂ ਉਹਨੂੰ ਕੋਈ ਡਰ ਨਹੀਂ। ਜਾਂ ਸਾਨੂੰ ਉੱਪਰੋਂ ਪਰਮਿਸ਼ਨ ਮਿਲੂਗੀ ਤਦ ਹੀ ਮਤਲਬ ਥੱਲੇ ਕਾਰਵਾਈ ਹੋਊਗੀ। ਇਹ ਕਾਨੂੰਨ ਦਾ ਵੀ ਅਸੀਂ ਵਿਰੋਧ ਕਰਦੇ।
ਇਹ ਜਿਹੜੇ ਤਿੰਨ ਨਵੇਂ ਅਪਰਾਧਿਕ ਕਾਨੂੰਨ ਆਏ ਆ, BNS ਤੇ BNSS, ਉਹਦੇ ਰੋਸ ਵਜੋਂ ਇਹਦੇ ਵਿੱਚ ਕੀ ਆ ਵੀ ਇਹਨਾਂ ਨੇ ਕਈ ਅਮੈਂਡਮੈਂਟਾਂ ਕੀਤੀਆਂ ਨੇ, ਜਿਵੇਂ ਕੁਛ ਤੁਹਾਨੂੰ ਪ੍ਰਧਾਨ ਜੀ ਨੇ ਦੱਸਤਾ। ਦੂਜੀ ਗੱਲ ਇਹ ਆ ਵੀ ਇਹਨਾਂ ਨੇ ਜਿਵੇਂ ਅੱਗੇ DC ਦਿੰਦਾ ਹੁੰਦਾ ਸੀ ਦਫਾ 144 ਦੀ ਪਰਮਿਸ਼ਨ, ਹੁਣ ਇਹਨਾਂ ਨੇ ਤਹਿਸੀਲ ਲੈਵਲ ਤੇ ਹੀ ਕਰਤਾ, ਡਿਪਟੀ ਜਾਂ SDM ਕੋਈ ਵੀ ਇਹਦੇ ਵਿੱਚ ਪਰਮਿਸ਼ਨ ਦੇ ਸਕਦਾ। ਮਤਲਬ ਕਹਿਣ ਦਾ ਸਰਕਾਰ ਇਹ ਗੁਪਤ ਤਰੀਕੇ ਨਾਲ ਕਾਨੂੰਨ ਲੈ ਕੇ ਆਈ ਆ ਵੀ ਜਿਵੇਂ ਕੋਈ ਪ੍ਰੋਟੈਸਟ ਕਰਦਾ, ਕੋਈ ਵੀ ਜਥੇਬੰਦੀ ਆਪਦਾ ਧਰਨਾ ਪ੍ਰੋਟੈਸਟ ਕਰਦਾ, ਤਾਂ ਇਹ ਆਪਦੇ ਬਲਾਕਾਂ ਦੇ ਵਿੱਚ, ਆਪਦੀਆਂ ਤਹਿਸੀਲਾਂ ਦੇ ਵਿੱਚ ਇਹਨਾਂ ਨੇ ਇਹੋ ਜਿਹੀਆਂ ਪਾਵਰਾਂ ਦੇ ਦਿੱਤੀਆਂ Police ਨੂੰ ਵੀ ਉਹ ਜਿਹਨੂੰ ਮਰਜ਼ੀ ਚੱਕ ਲੈਣ, ਜਿਹਨੂੰ ਮਰਜ਼ੀ ਜਿਹਦੇ ਤੇ ਮਰਜ਼ੀ ਕੇਸ ਪਾ ਦੇਣ, ਇਹਨਾਂ ਦੀ ਮਰਜ਼ੀ ਆ। 3 ਮਹੀਨੇ ਉਹਨੂੰ ਥਾਣੇ 'ਚ ਹੀ ਰੱਖ ਕੇ ਇਨਵੈਸਟੀਗੇਸ਼ਨ ਦੇ ਨਾਂ ਤੇ ਖੱਜਲ ਖਰਾਬ ਕਰ ਸਕਦੇ ਆ। ਦੂਜੀ ਗੱਲ ਆ ਵੀ ਜਿਹੜਾ ਕਿਸੇ ਦੀ ਕੋਈ ਲੜਾਈ ਹੁੰਦੀ ਆ, ਕੋਈ ਗਰੀਬ ਕੁੱਟਿਆ ਜਾਂਦਾ, ਉਹਦੀ ਕੋਈ ਫਰਿਆਦ ਨਹੀਂ। ਜਿਹੜਾ ਤਕੜਾ Police ਪ੍ਰਸ਼ਾਸਨ ਨੂੰ ਪੈਸੇ ਦੇ ਕੇ 3-3 ਮਹੀਨੇ ਉਹ ਮਤਲਬ ਥਾਣਿਆਂ 'ਚ ਹੀ ਰੁਲਦੇ ਰਹਿਣਗੇ। ਅੱਗੇ ਆਪਣਾ ਇਹ ਹੁੰਦਾ ਸੀ ਵੀ ਅੱਜ ਬੰਦਾ ਫੜਿਆ, ਦੂਜੇ ਦਿਨ ਕੋਰਟ 'ਚ ਪੇਸ਼ ਕਰਕੇ ਉਹਦਾ ਰਿਮਾਂਡ ਲਿਆ ਜਾਂਦਾ ਸੀ ਇੱਕ ਦਿਨ ਜਾਂ 2 ਦਿਨ ਦਾ, ਉਸ ਤੋਂ ਬਾਅਦ ਉਹ ਨਿਆਂਇਕ ਹਿਰਾਸਤ ਮਤਲਬ ਜੇਲ੍ਹ 'ਚ ਭੇਜ ਦਿੱਤਾ ਜਾਂਦਾ ਸੀ। ਤੇ ਹੁਣ ਇਹਨਾਂ ਨੇ ਇਹੋ ਜਿਹਾ ਕਰਤਾ ਵੀ ਇਹ ਪ੍ਰਸ਼ਾਸਨ ਦੀ ਮਰਜ਼ੀ ਆ, Police ਅਧਿਕਾਰੀਆਂ ਦੀ ਵੀ ਉਹਨੂੰ ਭੇਜਣਾ ਜਾਂ 90 ਦਿਨ ਉਹਦੇ ਤੋਂ ਇਨਵੈਸਟੀਗੇਸ਼ਨ ਦੇ ਨਾਂ ਤੇ ਉਹਦੀ ਥਾਣੇ 'ਚ ਹੀ ਉਹਨੂੰ ਰੱਖਣਾ।
ਤਾਂ ਬਿਲਕੁਲ ਜੀ, ਅਸੀਂ ਗੱਲਬਾਤ ਕੀਤੀ ਹੈ ਕਿਸਾਨ ਯੂਨੀਅਨ ਦੇ ਜਿਹੜੇ ਜ਼ਿਲ੍ਹਾ ਪ੍ਰਧਾਨ ਸੀਗੇ, ਉਹਨਾਂ ਨੇ ਦੱਸਿਆ ਕਿ ਜਿਹੜੀਆਂ ਮੰਗਾਂ ਨੇ, ਜਿਹੜੇ ਨਵੇਂ ਕਾਨੂੰਨ ਬਣਾਏ ਗਏ ਨੇ ਸਰਕਾਰ ਦੇ ਵੱਲੋਂ, ਉਹਨਾਂ ਦੇ ਵਿਰੋਧ ਦੇ ਵਿੱਚ ਅੱਜ ਜਿਹੜਾ Tractor March ਕੀਤਾ ਗਿਆ ਸੀ, ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਇਸ Tractor March ਦਾ ਹਿੱਸਾ ਬਣੇ ਨੇ। ਤਾਂ ਤੁਸੀਂ ਵੀ ਤਸਵੀਰਾਂ ਤੁਹਾਨੂੰ ਦਿਖਾਈਆਂ। ਉਹਨਾਂ ਦਾ ਇਹ ਕਹਿਣਾ ਕਿ 500 ਤੋਂ ਲੈ ਕੇ 1000 ਜਿਹੜਾ ਟਰੈਕਟਰ ਹੈ ਇਸ Tractor March ਦੇ ਵਿੱਚ ਇਸ ਇੱਕ ਸੱਦੇ ਦੇ ਉੱਤੇ ਸਾਡੇ ਨਾਲ ਪਹੁੰਚੇ ਹੈ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।